ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੇ ਬਾਹਰ ਕਲਾਸ 4 ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਧਰਨਾ, ਕੀਤੀ ਗਈ ਨਾਅਰੇਬਾਜ਼ੀ। ਸੋਮਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਰਜਿੰਦਰਾ ਕਾਲਜ ਦੇ ਬਾਹਰ ਧਰਨਾ ਦੇ ਰਹੇ ਮੁਲਾਜ਼ਮਾਂ ਅਤੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਜੋ ਆਪਣਾ ਗੌਰਮੈਂਟ ਰਜਿੰਦਰਾ ਕਾਲਜ ਦੀ ਪ੍ਰਿੰਸੀਪਲ ਹੈ, ਉਸ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਸਾਡੇ ਮੁਲਾਜ਼ਮਾਂ ਦੇ ਜਿੱਥੇ ਬਕਾਏ ਨਹੀਂ ਦਿੱਤੇ ਜਾ ਰਹੇ, ਉੱਥੇ ਇਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਇੱਕ ਦਿਨ ਦਾ ਹੀ ਆਪਣਾ ਧਰਨਾ ਦਿੱਤਾ ਗਿਆ। ਉਹਨਾਂ ਕਿਹਾ ਕਿ ਅਗਰ ਮੀਟਿੰਗ ਦੇ ਵਿੱਚ ਕੋਈ ਹੱਲ ਨਾ ਹੋਇਆ ਤਾਂ ਉਹਨਾਂ ਵੱਲੋਂ ਇਸ ਧਰਨੇ ਨੂੰ ਲੰਬਾ ਕੀਤਾ ਜਾਵੇਗਾ।
ਹਾਂਜੀ, ਕੀ ਨਾਮ?
ਮੈਂ ਜੀ ਮਨਜੀਤ ਸਿੰਘ, ਜ਼ਿਲ੍ਹਾ ਚੇਅਰਮੈਨ ਕਲਾਸ 4 ਗਵਰਨਮੈਂਟ ਮੁਲਾਜ਼ਮ ਯੂਨੀਅਨ ਅਤੇ ਜ਼ਿਲ੍ਹਾ ਚੇਅਰਮੈਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਬਠਿੰਡਾ। ਅੱਜ ਅਸੀਂ ਪ੍ਰਿੰਸੀਪਲ ਰਜਿੰਦਰਾ ਕਾਲਜ ਦੇ ਖਿਲਾਫ ਦਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਲਗਾਤਾਰ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਪ੍ਰਿੰਸੀਪਲ ਨੂੰ ਅਸੀਂ ਮੰਗ ਪੱਤਰ ਲਿਖ ਕੇ ਭੇਜਿਆ ਸੀਗਾ। ਉਸ ਤੋਂ ਬਾਅਦ ਡੀਓ ਲਿਖਿਆ। ਇਹਨਾਂ ਨੇ ਇੱਕ ਗਿੱਦੜ ਚਿੱਠੀ ਲਿਖ ਕੇ ਡਾਇਰੈਕਟਰ ਸਾਹਿਬ ਨੂੰ ਲਿਖ ਦਿੱਤਾ ਵੀ ਜਿਹੜਾ ਇਹਨਾਂ ਸਾਥੀਆਂ ਨੇ ਕੰਮ ਵੱਧ ਕੀਤਾ ਹੈਗਾ, ਇਹਨਾਂ ਨੂੰ ਵੱਧ ਤਨਖਾਹ ਦੇਣ ਬਾਰੇ ਸਾਨੂੰ ਗਾਈਡਲਾਈਨ ਦਿੱਤੀਆਂ। ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਵੱਧ ਕੰਮ ਲਿਆ ਹੈਗਾ, ਤੁਸੀਂ ਵੀ ਤਨਖਾਹ ਦੇਣੀ ਹੈ ਔਰ ਫੰਡਾਂ ਜਿੰਨੇ ਫੰਡ ਤੁਹਾਡੇ ਕੋਲ ਹੈਗੇ ਨੇ, ਸਾਨੂੰ ਫੰਡਾਂ ਦੀ ਪੂਰੀ ਡਿਟੇਲ ਭੇਜੋ। ਅੱਜ ਤੱਕ ਇਹਨਾਂ ਨੇ ਨਾ ਤਾਂ ਅਸੀਂ ਡਿਟੇਲ ਭੇਜੀ ਹੈ ਤੇ ਨਾ ਹੀ ਸਾਥੀਆਂ ਦਾ ਬਕਾਇਆ ਦਿੱਤਾ। ਇਹਦੇ ਨਾਲ ਹੀ ਸਾਡੇ ਇੱਥੇ 35 36 ਸਾਥੀ ਹੁੰਦੇ ਸੀ ਡੇਲੀ ਵੇਜ ਤੇ, ਜਿਹੜੇ ਫੰਡਾਂ 'ਚ ਹੁੰਦੇ ਸੀ, ਸਟੂਡੈਂਟ ਫੰਡਾਂ 'ਚ, ਸਾਰੇ ਰਿਟਾਇਰ ਹੋ ਗਏ ਨੇ। ਸਾਥੀ ਗੁਰਤੇਜ ਸਿੰਘ ਜਿਹੜੇ ਸਾਡੇ ਇਕੱਲੇ ਉਹ ਰਹਿ ਗਏ ਨੇ, ਉਸ ਨੂੰ ਵੀ ਰੈਗੂਲਰ ਨਹੀਂ ਕਰ ਰਹੇ। ਜਦੋਂ ਕਿ ਆਸੇ ਪਾਸੇ ਜਿੰਨੇ ਵੀ ਕਾਲਜ ਨੇ, ਚਾਹੇ ਸੰਗਰੂਰ ਹੋਵੇ, ਫਰੀਦਕੋਟ ਹੋਵੇ, ਪਟਿਆਲਾ ਹੋਵੇ, ਸਾਰੇ ਕਾਲਜਾਂ 'ਚ ਸਾਥੀ ਪੱਕੇ ਕੀਤੇ ਗਏ ਨੇ। ਫਿਰ ਇਹ ਚਿੱਠੀ ਡਾਇਰੈਕਟਰ ਸਾਹਿਬ ਨੂੰ ਲਿਖ ਦਿੰਦੇ ਨੇ। ਡਾਇਰੈਕਟਰ ਸਾਹਿਬ ਤਾਂ ਕਹਿੰਦੇ ਵੀ ਕਲਾਸ 4 ਦੇ ਤੁਸੀਂ ਸਮਰੱਥ ਅਧਿਕਾਰੀ ਹੋ, ਤੁਸੀਂ ਪੱਕਾ ਕਰੋ, ਤੁਸੀਂ ਕਰੋ। ਪਰ ਸਾਥੀਓ ਅੱਜ ਤੱਕ ਇਹਨਾਂ ਨਹੀਂ ਕੀਤਾ ਹੋਇਆ, ਜਿਸ ਕਰਕੇ ਅਸੀਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਕਦੋਂ ਤੱਕ ਤੇ ਧਰਨਾ ਹੈ ਇਸ ਤਰ੍ਹਾਂ ਦਾ?
ਇਹ ਅੱਜ ਇਹ ਸਟਾਰਟ ਕੀਤਾ ਹੈਗਾ। ਜੇ ਇਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੀ ਮੰਗਾਂ ਨਾ ਮੰਨੀਆਂ, ਤਾਂ ਇਹ ਪ੍ਰੋਗਰਾਮ ਅਸੀਂ ਲਗਾਤਾਰ ਸਾਡੇ ਚੱਲਦੇ ਰਹੂਗਾ।
ਡਿਊਟੀਆਂ ਵਗੈਰਾ ਵੀ ਵੱਧ ਲਈਆਂ ਜਾਂਦੀਆਂ?
ਡਿਊਟੀਆਂ ਇਹ 12-12 ਘੰਟੇ ਡਿਊਟੀ ਲੈਂਦੇ ਨੇ, ਔਰ ਜਦੋਂ ਕਿ ਪਹਿਲਾਂ ਮੰਨ ਗਏ ਸੀਗੇ ਕਿ ਅਸੀਂ ਇਹ 12 ਘੰਟੇ ਤਨਖਾਹ ਦੇਵਾਂਗੇ, ਪਰ ਅੱਜ ਤੱਕ ਤਨਖਾਹ ਨਹੀਂ।
ਹੁਣ ਨਹੀਂ 12 ਲੈਂਦੇ, ਹੁਣ ਨਹੀਂ 12 ਲੈਂਦੇ, ਹੁਣ ਇਹਨਾਂ ਦੀ 8 ਘੰਟੇ ਹੋਈ ਵੀ।
ਉਹਦਾ ਬਕਾਇਆ ਤਾਂ ਹੈਗਾ ਨਾ, 12-12 ਘੰਟੇ।
ਬਕਾਇਆ ਰਹਿੰਦਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਜੀ ਕਲਾਸ 4 ਗਵਰਨਮੈਂਟ ਮੁਲਾਜ਼ਮ ਯੂਨੀਅਨ ਤੇ ਸੂਬਾ ਪ੍ਰਧਾਨ ਸਰਕਾਰੀ ਕਾਲਜ ਦਿੱਲੀ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕਰ
ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ, ਇਹ ਸਾਡੇ ਬਕਾਏ ਦਾ ਇੱਕ ਤਾਂ, ਇੱਕ ਸਾਡਾ ਈਪੀਐਫ ਨਹੀਂ ਕੱਟਿਆ ਜਾ ਰਿਹਾ, ਨਾ ਹੀ ਪਰਮਾਨੈਂਟ ਕਰ ਰਹੇ ਹੈਗੇ। ਜਦੋਂ ਕਿ ਉੱਥੋਂ ਚਿੱਠੀਆਂ ਬਹੁਤ ਆ ਚੁੱਕੀਆਂ, ਪਹਿਲਾਂ ਵੀ ਅਸੀਂ ਧਰਨੇ ਲਾ ਚੁੱਕੇ ਹਾਂ। ਹੁਣ ਪਿਛਲੇ 3-4 ਮਹੀਨਿਆਂ ਤੋਂ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ। ਪ੍ਰਿੰਸੀਪਲ ਦੇ ਕੰਨ ਤੇ ਜੂੰ ਨਹੀਂ ਸਰਕੀ, ਅਧੂਰੀ ਸਾਨੂੰ ਜਿਹੜੀ ਮਤਲਬ ਪ੍ਰੋਸੀਡਿੰਗ ਆ ਉਹ ਦੇ ਦਿੱਤੀ ਜਾ ਰਹੀ ਹੈਗੀ। ਤੇ ਜਿਹੜੇ ਮੇਰੇ ਨਾਲ ਦੇ 10 ਸਾਥੀ ਸੀ, ਉਹ ਬਿਨਾਂ ਖਾਲੀ ਹੱਥ ਗਏ ਹੈਗੇ ਤੇ ਉਹ ਮੇਰਾ ਸਾਥੀ ਆ ਖੜਾ ਇੱਕ, ਅੱਜ ਆਇਆ ਵੀ, ਇਹਦਾ ਬਕਾਇਆ ਰਹਿੰਦਾਗਾ ਘੱਟੋ ਘੱਟ 10 ਸਾਲ ਦਾ, ਉਹ ਨਹੀਂ ਦੇ ਰਹੇ।
ਜਿਹੜੇ ਤੁਸੀਂ ਕਹਿੰਦੇ ਈਪੀਐਫ ਨਹੀਂ ਕੱਟ ਰਹੇ, ਨਿਯਮਾਂ ਮੁਤਾਬਕ ਈਪੀਐਫ ਕੱਟਣਾ ਜ਼ਰੂਰੀ ਹੈ ਜੀ?
ਜ਼ਰੂਰੀ ਹੈ ਜੀ, ਇੱਥੇ 20 ਬੰਦੇ ਕੰਮ ਕਰਦੇ ਹੈਗੇ, ਉੱਥੇ ਜ਼ਰੂਰੀ ਹੈਗਾ। ਚਿੱਠੀ ਵੀ ਡਾਇਰੈਕਟਰ ਵੱਲੋਂ ਆਈ ਵੀ ਹੈ, ਚਿੱਠੀ ਵੀ ਦੱਬੀ ਹੋਈ ਹੈ, ਦਿਖਾ ਨਹੀਂ ਰਹੇ ਸਾਨੂੰ। ਇੱਕ ਵਾਰੀ ਸਰਜੀਤ ਸਿੰਘ ਜੀ ਤੋਂ ਸੀ ਕਿ ਉਹ ਕਹਿੰਦੇ ਤੁਹਾਡਾ ਈਪੀਐਫ ਕੱਟਿਆ ਕਰਾਂਗੇ, ਪਰ ਅੱਜ ਤੱਕ ਈਪੀਐਫ ਨਹੀਂ ਕੱਟਿਆ ਜਾ ਰਿਹਾ।
ਜਿਹੜਾ ਅੱਜ ਕਿੰਨੀ ਦੇਰ ਪ੍ਰਦਰਸ਼ਨ ਚੱਲੂਗਾ?
ਪ੍ਰਦਰਸ਼ਨ ਜਦੋਂ ਤੱਕ ਜਥੇਬੰਦੀ ਦਾ ਜਿਹੜਾ ਵੀ ਫੈਸਲਾ ਹੋਊਗਾ, ਅਗਲਾ ਫੈਸਲਾ ਅੱਜ ਦਾ ਹੈਗਾ ਹੀ ਹੈਗਾਗਾ, ਅਗਲਾ ਫੈਸਲਾ ਜੋ ਵੀ ਹੋਊਗਾ ਜਥੇਬੰਦੀ ਦਾ, ਉਹ ਲਗਾਤਾਰ ਹੋ ਸਕਦਾ ਚੱਲੇ, ਤੇ ਨਹੀਂ ਤਾਂ ਜੇ ਬੁਲਾ ਲੈਣਗੇ, ਮੀਟਿੰਗ ਦਾ ਸਮਾਂ ਦੇਣਗੇ ਤਾਂ ਅਸੀਂ ਗੱਲਬਾਤ ਨੂੰ ਵੀ ਤਿਆਰ ਆਂਗੇ। ਅਸੀਂ ਗੱਲਬਾਤ ਤੋਂ ਪਹਿਲਾਂ ਵੀ ਨਹੀਂ ਭੱਜੇ। ਅੱਜ ਵੀ ਮੈਂ ਸਵੇਰੇ ਕਿਹਾ ਵੀ ਜੇ ਗੱਲਬਾਤ ਦਾ ਟਾਈਮ ਸਾਨੂੰ ਦਿਓਗੇ ਤਾਂ ਅਸੀਂ ਗੱਲਬਾਤ ਰਾਹੀਂ ਵੀ ਮਸਲਾ ਹੱਲ ਕਰਨ ਨੂੰ ਤਿਆਰ ਆ, ਪਰ ਇਹ ਕੋਈ ਗੱਲ ਨਹੀਂ ਕਰ ਰਹੇ।
ਠੀਕ ਹੈ।
ਧਰਨਾ ਲੱਗਿਆ, ਕੀ ਕਾਰਨ ਹੋਇਆ ਜੀ? ਧਰਨਾ ਕਿਉਂ ਲਾਇਆ?
ਇਹਦੇ ਵਿੱਚ ਜੀ ਸਾਡੇ ਕੋਲੇ ਇੱਕ ਸਰਦਾਰ ਗੁਰਤੇਜ ਸਿੰਘ ਜੀ ਹੈਗੇ ਆ, ਜਿਹੜੇ ਕਿ ਏਐਫ ਫੰਡ ਦੇ ਵਿੱਚੋਂ ਰੱਖੇ ਗਏ ਆ, ਜਿਨ੍ਹਾਂ ਦੀ ਕਿ 89 ਡੇਜ਼ ਦੇ ਬਾਅਦ ਬ੍ਰੇਕ ਪੈਂਦੀ ਹੈ। ਇਹਨਾਂ ਦੀ ਡਿਮਾਂਡ ਸੀ ਕਿ ਇਹਨਾਂ ਦੀ ਕੋਈ 2006 ਤੋਂ ਲੈ ਕੇ ਤੇ ਅੱਜ ਤੱਕ ਦੇ ਕੋਈ ਇਹਨਾਂ ਦੇ ਏਰੀਅਰ ਰਹਿੰਦੇ ਹੈ। ਏਰੀਅਰ ਕੀ ਸੀਗਾ ਕਿ ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਤਾਂ ਇਹਨਾਂ ਦੀ ਅਪਾਇੰਟਮੈਂਟ ਲੈਟਰ ਦੇ ਵਿੱਚ 12 ਘੰਟੇ ਇਹਨਾਂ ਦੀ ਡਿਊਟੀ ਦੇ ਵਰਕਿੰਗ ਆਵਰਸ ਜਿਹੜੀਆਂ ਲਿਖੇ ਗਏ ਹੈ। ਪਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਦੋਂ ਉਹਨਾਂ ਨੂੰ ਡੀਸੀ ਰੇਟ ਮਿਲਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਡਿਊਟੀ 8 ਘੰਟੇ ਦੀ ਸੀ। ਤਾਂ ਇਸ ਕਰਕੇ ਇਹ ਕਹਿੰਦੇ ਆ ਕਿ ਜਦੋਂ ਮੈਂ 12 ਘੰਟੇ ਡਿਊਟੀ ਕੀਤੀ ਹੈ ਤੇ ਮੈਨੂੰ 4 ਘੰਟੇ ਦੇ ਏਰੀਅਰ ਦਿੱਤੇ ਜਾਣ। ਪਰ ਉਸ ਦੇ ਸੰਬੰਧ ਵਿੱਚ ਇਹਨਾਂ ਕੋਲੇ ਕੋਈ ਆਰਡਰ ਦੀ ਕਾਪੀ ਨਹੀਂ ਹੈ, ਸਿਰਫ ਇੱਕ ਅਪਾਇੰਟਮੈਂਟ ਲੈਟਰ ਦੀ ਕਾਪੀ ਹੈ ਔਰ ਇਹ ਇਸ ਕਰਕੇ ਮੇਰੇ ਤੇ ਪ੍ਰੈਸ਼ਰ ਬਿਲਡ ਕਰ ਰਹੇ ਹੈ ਕਿ ਤੁਸੀਂ ਮੈਨੂੰ ਏਰੀਅਰ ਦਿਓ। ਪਰ ਅੱਜ ਤੋਂ 18 ਸਾਲ ਪੁਰਾਣੇ ਏਰੀਅਰ ਜਿਹੜੇ ਹੈਗੇ ਹੈ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹਨ। ਮੈਂ ਇਹਨਾਂ ਨੂੰ ਬਾਰ-ਬਾਰ ਇਹੀ ਸਮਝਾ ਰਹੀ ਹਾਂ ਕਿ ਉਹ ਏਰੀਅਰਸ ਮੈਂ ਇਹਨਾਂ ਨੂੰ ਨਹੀਂ ਦੇ ਸਕਦੀ।
ਇੱਕ ਇਹਨਾਂ ਨੂੰ ਲੈਟਰ ਆਇਆ ਵੀ ਪੱਕੇ ਕਰ ਸਕਦੇ ਪ੍ਰਿੰਸੀਪਲ?
ਨਹੀਂ ਜੀ ਨਹੀਂ, ਇਹ ਜਿੰਨਾ ਜੋ ਇਹਨਾਂ ਨੇ ਮੈਨੂੰ ਦਿੱਤਾ ਹੈ, ਉਹ ਸਿਰਫ ਇੱਕ ਡੀਪੀਆਈ ਆਫਿਸ ਦੇ ਨਾਲ ਇਹਨਾਂ ਦੀ ਕੋਈ ਮੀਟਿੰਗ ਹੋਈ ਸੀ, ਉਹਦੀ ਪ੍ਰੋਸੀਡਿੰਗਸ ਦੀ ਕਾਪੀ ਹੈ। ਡੀਪੀਆਈ ਆਫਿਸ ਤੋਂ ਸਾਨੂੰ ਕੋਈ ਆਦੇਸ਼ ਨਹੀਂ ਹੋਇਆ ਕਿ ਜੋ ਇਹਨਾਂ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਈਪੀਐਫ ਨੂੰ ਕਹਿ ਰਹੇ ਜੀ, ਨਿਯਮਾਂ ਮੁਤਾਬਕ ਈਪੀਐਫ ਕੱਟਿਆ ਹੋਣਾ ਜਾਣਾ ਚਾਹੀਦਾ, ਪਰ ਕਾਲਜ ਤੋਂ ਈਪੀਐਫ ਕੱਟਿਆ ਨਹੀਂ।
ਨਹੀਂ ਜੀ, ਈਪੀਐਫ ਦੀ ਇਹਨਾਂ ਨੇ ਸਾਨੂੰ ਕਦੇ ਕੋਈ ਡਿਮਾਂਡ ਨਹੀਂ ਦਿੱਤੀ।
ਨਹੀਂ, ਉਹ ਤਾਂ ਨਿਯਮਾਂ ਮੁਤਾਬਕ ਆਲਰੇਡੀ।
ਨਹੀਂ, ਪਰ ਇਹਨਾਂ ਨੇ ਸਾਨੂੰ ਦਿੱਤੀ ਨਹੀਂ, ਇਹਨਾਂ ਨੇ ਡਿਮਾਂਡ ਹੀ ਨਹੀਂ ਕਦੇ ਦਿੱਤੀ, ਕਿਉਂਕਿ ਸਾਰੇ ਹੀ ਜਿਹੜੇ ਹੈਗੇ ਆ, ਉਹ ਡੀਸੀ ਰੇਟ ਤੇ ਹੀ ਰੱਖੇ ਹੋਏ ਆ।